ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬਗਦਾਦ ਗਏ ਤੁਸੀਂ ਥੋੜੇ ਦਿਨ ਪਹਿਲਾਂ ਬਾਦਸ਼ਾਹ ਦਾ ਪਰਵ ਮਨਾਇਆ ਹੈ ਬੜੀ ਉਸਤਤ ਵਿੜਾਈ ਕੀਤੀ ਹੈ ਜਦੋਂ ਮਹਾਰਾਜ ਬਗਦਾਦ ਜਾਂਦੇ ਨੇ ਜਿੱਥੋਂ ਫੜਾ ਪ੍ਰਸ਼ਾਦ ਦੀ ਮਰਿਆਦਾ ਸ਼ੁਰੂ ਹੁੰਦੀ ਹੈ ਉਹ ਬਗਦਾਦ ਤੋਂ ਸ਼ੁਰੂ ਹੋਈ ਜਦੋਂ ਮਹਾਰਾਜ ਬਗਦਾਦ ਗਏ ਬਗਦਾਦ ਵਿੱਚ ਇੱਕ ਗੱਲ ਦੀ ਮਨਾਹੀ ਸੀ ਵੀ ਕੋਈ ਸੰਗੀਤ ਨਹੀਂ ਵਜਾ ਸਕਦਾ ਜਿੰਨੀ ਅਰਬ ਕੰਟਰੀਆਂ ਨੇ ਉੱਧਰ ਲਿਆਂ ਤੁਰਕਮਨੀਸਤਾਨ ਬਗਦਾਦ ਤੱਕ ਲੈ ਕੇ ਏਸ਼ੀਆ ਤੇ ਸੁੰਨੀ ਦੌਰ ਨੇ ਉਹ ਸੁੰਨਿਆਂ ਦੇ ਹਿੱਸੇ ਆਂਦਾ ਹੈ ਕੁਝ ਸ਼ੀਆਂ ਲੋਕ ਨੇ ਬਕਰੇ ਬਕਰੇ ਜਦੋਂ ਮਹਾਰਾਜ ਉੱਥੇ ਗਏ ਤੇ ਉੱਥੇ ਮਨਾਹੀ ਹੈ ਵੀ ਸੰਗੀਤ ਨਹੀਂ ਵਜਾ ਸਕਦੇ ਭਾਈ ਮਰਦਾਨਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਨੇ ਸ਼ਹਿਰ ਤੋਂ ਬਾਰ-ਬਾਰ ਬਹਿ ਜਾਂਦੇ ਨੇ ਰਾਤ ਪੈਂਦੀ ਹੈ ਹਰਾਮ ਕਰਦੇ ਨੇ ਜਿਵੇਂ ਸਵੇਰ ਹੋਈ ਫਜ਼ਰ ਦੀ ਨਮਾਜ਼ ਦਾ ਵਕਤ ਹੋਇਆ ਬਾਦਸ਼ਾਹ ਕਹਿੰਦੇ ਨੇ ਚੱਲ ਮਰਦਾਨਿਆਂ ਆਪਾਂ ਵੀ ਬਾਗ ਦਈਏ ਰਵਾਬ ਛੇੜ ਮਰਦਾਨੇ ਕਹਿੰਦੇ ਮਹਾਰਾਜ ਇੱਥੇ ਸੰਗੀਤ ਵਜਾਉਣਾ ਮਨ ਹੈ ਮਹਾਰਾਜ ਕਿਉਂ ਵਜਾਉਣਾ ਹੈ ਬਾਦਸ਼ਾਹ ਨੇ ਕਿ ਆਪਾਂ ਵਜਾਵਾਂਗੇ ਲੋਕ ਪੁੱਛਣਗੇ ਫਿਰ ਦੱਸਾਂਗੇ ਸੰਗੀਤ ਕੀ ਹੈ ਮਰਦਾਨਿਆਂ ਬਾਗ ਦਾ ਵਕਤ ਹੋ ਗਿਆ ਚੱਲ ਸੰਗੀਤ ਛੇੜ ਜਿਵੇਂ ਭਾਈ ਮਰਦਾਨੇ ਨੇ ਤੰਦ ਛੇੜੀ ਹਜ਼ੂਰ ਨੇ ਉੱਚੀ ਆਵਾਜ਼ ਵਿੱਚ ਬਾਂਗ ਦਿੱਤੀ ਉਧਰ ਅਜੇ ਮੌਲਬੀਆਂ ਨੇ ਆਵਾਜ਼ ਦੇਣੀ ਸੀ ਮਸਜਿਦ ਵਿੱਚੋਂ ਇਧਰ ਪਾਤਸ਼ਾਹ ਨੇ ਇੱਕ ਘੜੀ ਪਹਿਲਾਂ ਬਾਂਗ ਦੇ ਦਿੱਤੀ ਕੀ ਬੋਲੇ ਨੇ ਮੈਂ ਨਾਲ ਦੀ ਨਾਲ ਤੁਹਾਨੂੰ ਪੌੜੀਆਂ ਸੁਣਾਵਾਂ ਦੋ ਸੁਣਿਓ ਪਹਿਲੀ ਪੌੜੀ ਭਾਈ ਗੁਰਦਾਸ ਜੀ ਲਿਖਦੇ ਫਿਰ ਬਾਬਾ ਗਿਆ ਬਗਦਾਦ ਨੂੰ ਬਗਦਾਦ ਕੰਟਰੀ ਹੈ ਹੁਣ ਜਿੱਥੇ ਤੁਸੀਂ ਜਾਂਦੇ ਫਿਰ ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕੀਆ ਅਸਥਨ ਉੱਥੇ ਗੁਰੂ ਨੇ ਸੁਰਤ ਦੀ ਗੱਲ ਕੀਤੀ ਤਾਂ ਮੈਂ ਇਹ ਬਾਣੀ ਲਈ ਬਾਹਰ ਜਾਏ ਕੀਆ ਅਸਥਨ ਇੱਕ ਬਾਬਾ ਆਕਾਲ ਰੂਪ ਦੂਜਾ ਰਵਾਬੀ ਜਿਨ੍ਹਾਂ ਨੂੰ ਯਾਦ ਨਾਲ ਪੜਿਆ ਸੀ ਇੱਕ ਬਾਬਾ ਆਕਾਲ ਰੂਪ ਦੂਜਾ ਰਵਾਬੀ ਮਰਦਾਨਾ ਜਦੋਂ ਅੰਮ੍ਰਿਤ ਵੇਲਾ ਹੋਇਆ ਫਿਰ ਦਿੱਤੀ ਬਾਗਨਿਵਾਜ ਕਰ ਵਾਂਗਦਰ ਤੁੰਦਾ ਉੱਚੀ ਬਾਚ ਬੋਲ ਦਿੱਤੀ ਬਾਗਨਿਵਾਜ ਕਰ ਸਨ ਸਮਾਨ ਹੋ ਆਜ ਹਨ ਸਨ ਮਨ ਨਗਰੀ ਪਈ ਦੇਖ ਪੀਰ ਹੈਰਾਨ ਉਥੋਂ ਦੇ ਪੀਰ ਹੈਰਾਨ ਹੋ ਗਏ ਕੌਣ ਗਾ ਰਿਹਾ ਹੈ ਕਿਉਂ ਗਾ ਰਿਹਾ ਹੈ ਤੇ ਜੋ ਪਾਤਸ਼ਾਹ ਨੇ ਗਾਇਆ ਉਹ ਤਾਂ ਹੈਰਾਨ ਕਰਨ ਵਾਲਾ ਸੀ ਨਾ ਹਜ਼ੂਰ ਨੇ ਦਹਾਇਆ ਪਤਾ ਕੀ ਅੰਮ੍ਰਿਤ ਵੇਲੇ ਬਾਗ ਦਿੱਤੀ ਸਹਿਬ ਬੋਲੇ ਪਾਤਾਲਾ ਪਾਤਾ ਲੱਖ ਆਕਾਸਾਂ ਆਗਾਸ ਪੜੋ ਪਾਤਾਲਾ ਪਾਤਾ ਲੱਖ ਆਕਾਸ ਓੜ ਕੇ ਓੜ ਕਪਾਲ ਤੱਕ ਵੇਦ ਕਹਨ ਇਕ ਵਾਰ ਦੇ ਓੜ ਕੇ ਓੜ ਕਪਾਲ ਥਕੇ ਵੇਦਕ ਇਹ ਆਵਾਜ਼ ਨੇ ਹੈਰਾਨ ਕਰ ਦਿੱਤਾ ਬਗਦਾਦ ਦੇ ਲੋਕਾਂ ਨੂੰ ਪੀਰ ਦਸਤਗੀਰ ਜਿਹੜਾ ਉਹ ਸੁਣ ਕੇ ਬਹੁਤ ਗਰੋਧ ਵਿੱਚ ਆਇਆ ਜਿੱਥੇ ਬੈਠਾ ਸੀ ਉਹਨੇ ਉੱਥੇ ਹੀ ਧਿਆਨ ਲਾ ਕੇ ਵੇਖਿਆ ਕੌਣ ਗਾ ਰਿਹਾ ਇਹਦਾ ਮਤਲਬ ਬੰਦਾ ਵੀ ਪਹੁੰਚਿਆ ਹੋਇਆ ਆਮ ਬੰਦਾ ਨਹੀਂ ਹੈ ਜਿੱਥੇ ਬੈਠਾ ਹੈ ਉੱਥੇ ਉਹਨੇ ਧਿਆਨ ਲਾ ਕੇ ਵੇਖਿਆ ਵੀ ਸ਼ਹਿਰ ਦੇ ਦੂਜੇ ਪਾਸੇ ਕੌਣ ਹੈ ਕਿੱਥੋਂ ਆਵਾਜ਼ ਆ ਰਹੀ ਹੈ ਭਾਈ ਗੁਰਦਾਸ ਜੀ ਲਿਖਦੇ ਕਹਿੰਦੇ ਫਿਰ ਉਹ ਪੀਰ ਦਸਤਗੀਰ ਜਿਹੜਾ ਵਖੇ ਧਿਆਨ ਲਗਾਏ ਕਰ ਉਹਨੇ ਧਿਆਨ ਲਾ ਕੇ ਵੇਖਿਆ ਕੀ ਵੇਖਿਆ ਇੱਕ ਫਕੀਰ ਵੱਡਾ ਮਸਤਾਨਾ ਇੱਕ ਬਾਬਾ ਆਕਾਲ ਰੂਪ ਦੂਜਾ ਰਵਾਬੀ ਮਰਦਾਨਾ ਉਹ ਧਿਆਨ ਲਾ ਕੇ ਵੇਖਦਾ ਕੋਈ ਮਸਤਾਨਾ ਜਿਹਾ ਫਕੀਰ ਹੈ ਕਾਈ ਜਾ ਰਿਹਾ ਹੈ ਨਾਲ ਬੈਠਾ ਕੋਈ ਰਵਾਬ ਵਜਾਉਂਦਾ ਤੇ ਉਹਨੇ ਆਪਣੇ murid ਸੱਦੇ ਸ਼ਹਿਰ ਤੋਂ ਬਾਹਰ ਫਲਾਨੀ ਦਿਸ਼ਾ ਵਿੱਚ ਕੋਈ ਫਕੀਰ ਬੈਠਾ ਉਹ ਗਾ ਰਿਹਾ ਹੈ ਜਾਓ ਪਤਾ ਕਰਕੇ ਆਓ ਕਿੱਥੋਂ ਆਇਆ ਹੈ ਕੌਣ ਹੈ ਕਿਹੜੇ ਘਰਾਣੇ ਦਾ ਰਹਿਣ ਵਾਲਾ ਹੈ ਜਿੱਲੇ ਤੁਰਪੈ muridਾਂ ਨੂੰ ਭੇਜਿਆ ਉਹ ਚਲੇ ਗਏ ਜਦੋਂ ਜਾ ਕੇ ਪਾਤਸ਼ਾਹ ਦੇ ਦਰਸ਼ਨ ਕੀਤੇ ਹਜ਼ੂਰ ਗਾ ਰਹੇ ਸਨ ਅਜੇ ਵੀ ਜਦੋਂ ਤੁਹਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦیدار ਪਾਏ ਉਹ ਜਾਂਦਿਆਂ ਮਰੀਦਾਂ ਦਰਸ਼ਨ ਕੀਤੇ ਅੱਜ ਉਹ ਦਰਸ਼ਨ ਉਹਨਾਂ ਨੂੰ ਹੋਏ ਨੇ ਜਿਨ੍ਹਾਂ ਬਾਰੇ ਸ੍ਰੀ ਗੁਰੂ ਅਰਜਨ ਦੇ ਮਹਾਰਾਜੀ ਨੇ ਕਿਹਾ ਮੈਂ ਮੂਰਖ ਕੀ ਕਿਰਤਕ ਬਾਤ ਹੈ ਕੋਟ ਪਰਤ ਦੀ ਤਰਿਆ ਰੇ ਗੁਰ ਨਾਨਕ ਜਿਨ ਸੁਣਿਆ ਵੇਖਿਆ ਸੁਣ ਵੀ ਲਿਆਉ ਨੀ ਅੱਖਾਂ ਨਾਲ ਦੇਖ ਵੀ ਲਿਆ ਸੇ ਫਿਰ ਗਰਪਾਸ ਨਾ ਭਰਿਆ ਰੇ ਉਹਨਾਂ ਮਰੀਦਾਂ ਦੇ ਭਾਗ ਚੰਗੇ ਸਨ ਉਹ ਉਸ ਭਾਵਨਾ ਨਾਲ ਦਰਸ਼ਨ ਕਰ ਗਏ ਦਰਸ਼ਨ ਕਰਕੇ ਵਾਪਸ ਮੁੜ ਕੇ ਜਾ ਕੇ ਕੀ ਕਹਿੰਦੇ ਫਿਰ ਦੋ ਰਾਣ ਦਸਤ ਗੀਰ ਜਾ ਕੇ ਦੱਸਦੇ ਦਸਤ ਗੀਰ ਕਹਿੰਦੇ ਨਾਨਕ ਕੱਲ ਵਿੱਚ ਆਇਆ ਉਹਨਾਂ ਦਾ ਨਾਮ ਹੈ ਗੁਰੂ ਨਾਨਕ ਜਿਹੜੇ ਘਰ ਰਹੇ ਨੇ ਉਹ ਕਲਯੁਗ ਵਿੱਚ ਨਾਨਕ ਨੇ ਆਏ ਹੋਏ ਤੇ ਪਤਾ ਕੌਣ ਨੇ ਦਸਤ ਗੀਰ ਸਾਹਿਬ ਉਹ ਕਹਿੰਦਾ ਕੌਣ ਹੈ ਕਹਿੰਦਾ ਜੀ ਅਸੀਂ ਤਾਂ ਦਰਸ਼ਨ ਕਰਕੇ ਆਏ ਆ ਅਸਲੀਅਤ ਇਹ ਹੈ ਉਹਦੇ ਦਰਸ਼ਨ ਕਰਕੇ ਐਂ ਲੱਗਦਾ ਜਿਵੇਂ ਰੱਬ ਬੈਠਾ ਹੋ। ਸਰੀਰ ਨਹੀਂ ਹੈ ਕੋਈ। ਉਹ ਤਾਂ ਰੱਬ ਹੈ ਉਹਦੇ ਵਿੱਚ ਤੇ ਰੱਬ ਵਿੱਚ ਭੇਦ ਨਹੀਂ ਹੈ ਕੋਈ। ਉਹ ਮਰੀਦ ਜਾ ਕੇ ਦੱਸਦੇ ਨੇ ਕਹਿੰਦੇ ਨਾਨਕ ਕੱਲ ਵਿੱਚ ਆਇਆ। ਰੱਬ ਫਕੀਰ ਕੋ ਪਹਿਚਾਨਾ। ਰੱਬ ਤੇ ਫਕੀਰ ਦੀ ਕੋਈ ਪਹਿਚਾਨ ਐ। ਉਹ ਰੱਬ ਲੱਗਦਾ ਹੈ। ਉਹਦੇ ਦਰਸ਼ਨ ਕਰਕੇ ਐਂ ਲੱਗਾ ਜਿਵੇਂ ਖੁਦਾ ਨੂੰ ਵੇਖ ਗਿਆ। ਦਸਤਗੀਰ ਗੁੱਸੇ ਚ ਬੋਲਿਆ ਖਾਮੋਸ਼ ਤੁਸੀਂ ਉਹਨੂੰ ਰੱਬ ਕਹਿੰਦੇ ਹੋ ਉਹ ਕੋਈ ਕਾਫਰ ਹੈ ਮਰੀਦ ਚੁੱਪ ਕਰ ਗਿਆ ਦਸਤਗੀਰ ਬੋਲਿਆ ਉਹ ਕੋਈ ਕਾਫਰ ਹੈ ਉਹਨੇ ਦੋ ਖੁਨਮੀਆਂ ਕੀਤੀਆਂ ਨੇ ਇੱਕ ਤੇ ਸੰਗੀਤ ਵਜਾਉਣਾ ਮਨਾ ਹੈ ਉਹ ਰਵਾਜ ਵਜਵਾਉਂਦਾ ਤੇ ਦੂਜਾ ਜੋ ਸਾਡੇ حضرت ਮੁਹੰਮਦ ਸਾਹਿਬ ਨੇ ਗਾਇਆ ਜੋ حضرت ਮੁਹੰਮਦ ਸਾਹਿਬ ਨੇ ਕਿਹਾ ਉਹ ਜਿਹੜਾ ਬਾਬਾ ਨਾਨਕ ਆਇਆ ਉਹ ਹਜ਼ਰਤ ਮੁਹੰਮਦ ਦੇ ਉਲਟ ਪੈਂਦਾ ਸਾਰੇ ਮਰੀਦ ਗੁੱਸੇ ਵਿੱਚ ਆ ਗਏ ਫਿਰ ਵੀ ਸਾਡੇ ਹਜ਼ਰਤ ਦੇ ਉਲਟ ਕਿਵੇਂ ਕਹਿ ਸਕਦੇ ਦਸਤਗੀ ਰੁੱਟ ਕੇ ਖਲੋ ਗਿਆ ਉਹਨਾਂ ਦੇ ਹੱਥਾਂ ਵਿੱਚ ਰੋੜੇ ਬੱਟੇ ਚੁੱਕੋ ਚਲੋ ਉਸ ਫਕੀਰ ਵੱਲ ਚਲੀਏ ਜੇ ਉਹ ਜਵਾਬ ਨਾ ਨਾ ਦੇ ਸਕਿਆ ਬੱਟੇ ਮਾਰ ਮਾਰ ਕੇ ਉਸੇ ਜਗ੍ਹਾ ਤੇ ਉਹਨੂੰ ਫੌਤ ਕਰ ਦਿਓ ਫੌਤ ਮੀਨੰਗ ਮਾਰ ਦਿਓ ਉੱਥੇ ਮૈયਤ ਬਣਾ ਦਿਓ ਬੜੇ ਗੁੱਸੇ ਚੱਲ ਪਏ ਜਦੋਂ ਹੁਣ 100 ਬੰਦਾ ਜਾ ਰਿਹਾ ਹੋਵੇ ਤਾਂ ਵਿੱਕਣ ਵਾਲੇ 10 ਵੀ 50 ਹੋਰ ਨਾਲ ਜੁੜ ਜਾਂਦੇ ਵੀ ਕੀ ਗੱਲ ਹੋਈ ਕੀ ਗੱਲ ਹੋਈ ਬਹੁਤ ਬੜੀ ਭੀੜ ਜੁੜਨ ਗਈ ਜਦੋਂ ਵੱਡੀ ਭੀੜ ਵਿੱਚ ਦਸਤ ਕੀ ਰਾਇਆ ਹਜ਼ੂਰ ਅਜੇ ਵੀ ਗਾ ਰਹੇ ਸਾਂ ਤੁਨ ਗੁਰੂ ਨਾਨਕ ਸਾਹਿਬ ਮਹਾਰਾਜ ਹੁਣ ਉਸੇ ਪੌੜੀ ਨੂੰ ਅੱਗੇ ਗਾ ਰਹੇ ਨੇ ਓੜ ਕੇ ਓੜ ਕੇ ਭਾਲ ਥੱਕੇ ਵੇਦ ਕਹਨੇ ਕਬਾਤ ਸਹ ਸਠਾਰਾ ਕਹਿਣ ਕਤੇ ਬਾ ਅਸਲੂ ਇਕਤਾ ਤੈ ਤੇਲ ਪੀਰ ਦਸਤਗੀਰ ਆਉਂਦਾ ਹੀ ਪਤਾ ਕੀ ਬੋਲਿਆ ਵਿਚਾਰ ਨਹੀਂ ਕਰਨ ਆਇਆ ਉਹ ਝਗੜਾ ਕਰਨ ਦੇ ਲੱਜੇ ਨਾਲ ਆਇਆ ਆਉਂਦਿਆਂ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ ਬਾਬਾ ਤੂੰ ਕੀ ਹੱਤ ਚੁੱਕੀ ਹੈ ਕਿਉਂਕਿ ਵਿਚਾਰ ਦਾ ਤਰੀਕਾ ਹੋਰ ਹੁੰਦਾ ਹੈ ਜੇ ਕਿਸੇ ਨੇ ਝਗੜਾ ਕਰਨੋਂ ਤਕਰਾਰ ਵਿੱਚ ਬੋਲਦਾ ਵਿਚਾਰ ਚ ਤਾਂ ਬੋਲਦਾ ਹੀ ਨਹੀਂ ਨਾ जिने ਝਗੜਾ ਨਹੀਂ ਕਰਨੋ ਵਿਚਾਰ ਕਰਦਾ ਜਿਨੇ ਝਗੜਾ ਕਰਨਾ ਉਹ ਤਕਰਾਰ ਕਰਦਾ ਇਸ ਲਈ ਭਾਈ ਕੋਰਦਾਸ ਸਾਹਿਬ ਨੇ ਲਿਖਿਆ ਪੁੱਛੇ ਪੀਰ ਤਕਰਾਰ ਕਰ ਆਕੇ ਤਕਰਾਰ ਕਰਕੇ ਪੁੱਛਦੇ ਪੁੱਛੇ ਪੀਰ ਤਕਰਾਰ ਕਰ ਇਹ ਫਖੀਰ ਵੱਡਾ ਆਤਾਈ ਤੂੰ ਕੀ ਅਤ ਚੁੱਕੀ ਐ ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ ਪਤਲ ਨਾ ਆਕਾਸ਼ ਲਖ ਓੜ ਕਪਾਲੀ ਖਬਰ ਸੁਣਾਈ ਬਾਬਾ ਤੈਨੂੰ ਪਤਾ ਹੈ ਇੱਥੇ ਸੰਗੀਤ ਵਜਾਉਣਾ ਮਨਾ ਹੈ ਤੂੰ ਸੰਗੀਤ ਵਜਾ ਰਿਹਾ ਹੈ ਤੂੰ ਰਵਾਬ ਵਜਵਾ ਰਿਹਾ ਹੈ ਬਾਦਸ਼ਾਹ ਦੇ ਦਸਤਗੀਰ ਸਾਹਿਬ ਕਿੱਥੋਂ ਕਿੱਥੋਂ ਸੰਗੀਤ ਬੰਦ ਕਰੋਗੇ ਰਵਾਬ ਹੈ ਇਹਨੂੰ ਤਾਂ ਬੰਦ ਕਰ ਦਾਂਗੇ ਤੂੰ ਸੰਗੀਤ ਕਿੱਥੋਂ ਬੰਦ ਕਰ ਸਕਦਾ ਹੈ ਕੁਦਰਤ ਦੀ ਇਹ ਸਰਤੀ ਹੋਈ ਸ੍ਰਿਸ਼ਟੀ ਬ੍ਰਹਮੰਡ ਦੇ ਅੰਦਰ ਆਪਣੇ ਆਪ ਸੰਗੀਤ ਚੱਲ ਰਿਹਾ ਹੈ ਇਹ ਵਗਦੀ ਹੋਈ ਹਵਾ ਵੀ ਸੰਗੀਤ ਵਿੱਚ ਹੈ ਇਹ ਹਿਲਦੇ ਹੋਏ ਪੱਤੇ ਵੀ ਸੰਗੀਤ ਵਿੱਚ ਨੇ ਹੋਰ ਤੇ ਹੋਰ ਆਪਣੇ ਬਾਹ ਦੀ ਨਬਜ਼ ਪਕੜ ਕੇ ਵੇਖ ਤੇਰੇ ਖੂਨ ਵਿੱਚ ਚਲਦੀ ਹੋਈ ਨਬਜ਼ ਵੀ ਸੁਰ ਤੇ ਤਾਲ ਵਿੱਚ ਸੰਗੀਤ ਵਿੱਚ ਹੈ ਦਿਲ ਤੇ ਹੱਥ ਰੱਖ ਕੇ ਵੇਖ ਤੇਰੇ ਦਿਲ ਦੀ ਧੜਕਣ ਵੀ ਕਿਸੇ ਸੁਰ ਵਿੱਚ ਚੱਲ ਰਹੀ ਹੈ ਟਕ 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 ਅੱਗੇ ਪਿੱਛੇ ਹੋ ਜਾਏ ਤਾਲ ਤੋਂ ਬੇਤਾਲ ਸੁਰ ਤੋਂ ਬੇਸੁਰ ਹੋ ਜਾਏ ਤੂੰ ਬਿਮਾਰ ਪੈ ਜਾਏਗਾ ਦਿਲ ਦੀ ਧੜਕਣ ਵੀ ਰੱਬ ਨੇ ਸੰਗੀਤ ਵਿੱਚ ਰੱਖੀ ਹੈ ਸ਼ਰੀਰ ਦੀ ਨਬਜ਼ ਵੀ ਕਿਸੇ ਸੰਗੀਤ ਵਿੱਚ ਹੈ ਤੇਰੇ ਚੱਲਦੇ ਹੋਏ ਸਵਾਸ ਉਹ ਵੀ ਬਿਲਕੁਲ ਸਹੀ ਦਿਸ਼ਾ ਵਿੱਚ ਇੱਕ ਤਾਲ ਵਿੱਚ ਇੱਕ ਸੁਰ ਵਿੱਚ ਚੱਲ ਰਹੇ ਨੇ ਰੱਬ ਨੇ ਸੰਗੀਤ ਹਰ ਜਗ੍ਹਾ ਤੇ ਰੱਖਿਆ ਕਿੱਥੋਂ ਕਿੱਥੋਂ ਬੰਦ ਕਰੇਗਾ ਇਹ ਤਾਂ ਸੁਰਾਂ ਦਾ ਸੁਮੇਲ ਹੈ ਸੰਗੀਤ ਇਹ ਤਾਂ ਕੁਦਰਤ ਨੇ ਰਚਿਆ ਹੈ ਦਸਤਗੀਰ ਨੇ ਕਿਹਾ ਬੜਾ ਗਹਿਰਾ ਜਵਾਬ ਦਿੱਤਾ ਤੇ ਹੁਣ ਉਹਨੇ ਕਿਹਾ ਚਲੋ ਸੰਗੀਤ ਨੂੰ ਛੱਡ ਹੇ ਨਾਨਕ ਤੂੰ ਸਾਡੇ حضرت ਮੁਹੰਮਦ ਸਾਹਿਬ ਦੇ ਉਲਟ ਗਾਈ ਜਾਂਦਾ ਹੈ ਬਾਦਸ਼ਾਹ ਨੇ ਕਿ ਕੀ ਉਲਟਗਾ ਹੈ ਉਨਕੇ حضرت ਮੁਹੰਮਦ ਸਾਹਿਬ ਨੇ ਲਿਖ ਕੇ ਦਿੱਤਾ ਹੈ ਸੱਤ ਪਥਾਲ ਨੇ ਸੱਤ ਆਕਾਸ਼ ਨੇ 14 ਲੋਕ ਨੇ ਦਰਤ ਤੋਂ ਪਥਾਲ ਤੱਕ ਸੱਤ ਦਰਤ ਤੋਂ ਆਕਾਸ਼ ਤੱਕ ਸੱਤ 14 ਲੋਕ 14 ਤਬਕ ਸਾਡੇ ਕਿਤਬਾਂ ਵਿੱਚ ਗ੍ਰੰਥਾਂ ਵਿੱਚ ਲਿਖੇ ਨੇ حضرت ਮੁਹੰਮਦ ਸਾਹਿਬ ਨੇ 14 ਲੋਕ ਕਹੇ ਨੇ ਤੂੰ ਲੱਖਾਂ ਹੀ ਪਥਾਲ ਲੱਖਾਂ ਆਕਾਸ਼ ਕਹਿ ਰਹੇ ਹੈ ਇਤਾਂ ਤੋਹੀਨ ਹੈ ਸਤਗੁਰਾਂ ਦਾ ਜਵਾਬ ਬੜਾ ਪਿਆਰਾ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ ਦਸਤਗੀਰ ਸਾਹਿਬ ਜੋ حضرت ਤੂ ਮੁਹੰਮਦ ਸਾਹਿਬ ਨੇ ਕਿਹਾ ਉਹ ਬਿਲਕੁਲ ਸਹੀ ਕਿਹਾ ਇੱਕਦਮ ਸਾਰੇ ਮੁਸਲਮਾਨ ਹੱਥ ਵਿੱਚ ਜਿਹੜੇ ਬੱਟੇ ਸਾਨੂੰ ਛੁੱਟਦੇ ਤੇ ਸਾਡੇ ਰੱਬ ਨੂੰ ਸਹੀ ਕਹਿ ਰਿਹਾ ਪਾਤਸ਼ਾਹ ਕਹਿੰਦੇ ਜੋ حضرت ਤੂ ਮੁਹੰਮਦ ਸਾਹਿਬ ਨੇ ਕਿਹਾ ਬਿਲਕੁਲ ਸਹੀ ਕਿਹਾ ਔਰ ਜੋ ਮੈਂ ਕਹਿ ਰਿਹਾ ਉਹ ਵੀ ਬਿਲਕੁਲ ਸਹੀ ਕਹਿ ਰਿਹਾ ਹਜ਼ਰਤ ਮੁਹੰਮਦ ਸਾਹਿਬ ਨੇ 14 ਲੋਕ ਵੇਖੇ ਨੇ ਉਹਨਾਂ ਉਮਤ ਨੂੰ 14 ਕਹਿ ਦਿੱਤੇ ਮੈਨੂੰ ਲੱਖਾਂ ਦਿਸ ਰਹੇ ਨੇ ਮੈਂ ਲੱਖਾਂ ਕਹਿ ਰਿਹਾ ਗਲਤ ਕੀ ਹੈ ਉਹਨਾਂ ਨੂੰ 14 ਨਜ਼ਰ ਆਏ ਉਹ ਨਹੀਂ 14 ਕਹਿ ਦਿੱਤੇ ਸੱਚ ਕਿਹਾ ਮੈਨੂੰ ਲੱਖਾਂ ਹੀ ਨਜ਼ਰ ਆ ਰਹੇ ਨੇ ਮੈਂ ਲੱਖਾਂ ਹੀ ਕਾ ਰਿਹਾ ਇਹਦੇ ਵਿੱਚ ਦਸਤਗੀਰ ਸਭ ਗਲਤ ਕੀ ਹੈ ਤੇ ਦਸਤਗੀਰ ਇੱਕਦਮ ਗੁੱਸੇ ਚ ਬੋਲਿਆ ਲੱਖਾਂ ਕਾਸ਼ ਪਤਾਲ ਤੁਹਾਨੂੰ ਦਿਸ ਰਹੇ ਨੇ ਸੱਵਣ ਕੇ ਦਿਸ ਰਹੇ ਨੇ ਤੇ ਹੁਣ ਉਹ ਚੈਲੰਜ ਕਰਕੇ ਕਹਿੰਦਾ ਬੁਖਾ ਸਕਦੇ ਹੋ ਫਿਰ ਲੱਖਾਂ ਆਕਾਸ਼ ਪਤਾਲ ਦਿਖਾ ਸਕਦੇ ਹੋ ਗੁਰੂ ਨਾਨਕ ਸਹਿਬ ਮਹਾਰਾਜ ਨੇ ਬਗਦਾਦ ਦੀ ਧਰਤੀ ਤੇ ਉਹਨਾਂ ਦਾ ਚੈਲੰਜ ਕਬੂਲ ਕੀਤਾ ਹਜ਼ੂਰ ਬੋਲੇ ਬੁਖਾ ਸਕਦਾ ਬੁਖਾ ਸਕਦਾ ਪਰ ਮੇਰੀ ਵੀ ਇੱਕ ਸ਼ਰਤ ਹੈ ਦਸਤਗੀਰ ਸਾਹਿਬ ਜਿਹਦੇ ਉੱਤੇ ਤੁਹਾਨੂੰ ਵਿਸ਼ਵਾਸ ਹੈ ਉਹ ਬੰਦਾ ਇੱਥੇ ਬਿਠਾ ਦਿਓ ਉਹਨੂੰ ਬੁਖਾਦਾ ਇੰਨੇ ਮੁਰੀਦਾਂ ਚੋ ਜਿਹਦੇ ਤੇ ਤੁਹਾਨੂੰ ਵਿਸ਼ਵਾਸ ਹੈ ਇੱਥੇ ਬਿਠਾ ਦਿਓ ਉਹਨੂੰ ਵਿਖਾ ਦੰਦਾ ਦਸਤਗੀਰ ਸੋਚੀ ਪੈ ਗਿਆ ਸਭ ਨਵੇਂ ਪੁਰਾਣੇ ਮੁਰੀਦਾਂ ਵੱਲੋਂ ਨੇ ਧਿਆਨ ਧਰਿਆ ਚੰਗੀ ਤਰ੍ਹਾਂ ਵੇਖਿਆ ਤੇ ਵੇਖ ਕੇ ਉਹਨੇ ਫੈਸਲਾ ਪਤਾ ਕੀ ਕੀਤਾ ਮੈਨੂੰ ਆਪਣੇ ਪੁੱਤ ਤੇ ਵਿਸ਼ਵਾਸ ਮਾਫ ਕਰਿਓ ਮੁਰੀਦ ਕਿੰਨੇ ਵੀ ਕਿਸੇ ਗੁਰੂ ਦੇ ਹੋਣ ਜਦੋਂ ਵੀ ਉਹਨੂੰ ਵਿਸ਼ਵਾਸ ਹੁੰਦਾ ਹੈ ਆਪਣੇ ਪੁੱਤ ਦੇ ਹੁੰਦਾ ਇਹ ਤਾਂ ਮੇਰੇ ਗੁਰੂ ਨਾਨਕ ਦਾ ਘਰ ਹੈ ਜਿੱਥੇ ਪੁੱਤਾਂ ਨੂੰ ਛੱਡ ਕੇ ਸੇਵਕਾਂ ਨੂੰ ਵੀ ਗੱਦੀ ਮਿਲੀ ਹੈ ਨਹੀਂ ਤੇ ਦੇਹਧਾਰੀਆਂ ਦਾ ਮਾਫ ਕਰਿਓ ਸੇਵਕ 50-50 ਸਾਲ ਤੋਂ ਸੇਵਾ ਕਰੀ ਜਾਣ ਜਦੋਂ ਗੱਦੀ ਦੇਣਗੇ ਪੁੱਤ ਭਤੀਜੇ ਭਾਂਜਿਆਂ ਨੂੰ ਦੇਣਗੇ ਮুরিਦ ਨੂੰ ਸੇਵਕ ਨੂੰ ਕੋਈ ਨਹੀਂ ਦਿੰਦਾ ਇਹ ਤਾਂ ਗੁਰੂ ਨਾਨਕ ਦਾ ਘਰ ਹੈ ਜਿੱਥੇ ਪੁੱਤਾਂ ਨੂੰ ਛੱਡ ਕੇ ਸੇਵਕਾਂ ਨੂੰ ਵੀ ਗੱਦੀ ਦਿੱਤੀ ਹੈ ਨਹੀਂ ਤੇ ਸੇਵਕ ਨੂੰ ਕੌਣ ਦਿੰਦਾ ਹੈ ਸੇਵਕ ਜਿੰਨੇ ਮਰਜ਼ੀ ਚੰਗੇ ਹੋਣ ਪੁੱਤ ਨੂੰ ਫਿਰ ਮੋਹਰੇ ਲਿਆਉਣਗੇ ਸਾਧ ਸੰਗਤ ਅਜ ਦਸਤਗੀਰ ਨੇ ਵੀ ਉਹ ਜੋ ਕੀਤਾ ਵੱਡੇ ਛੋਟੇ ਸਭ ਮুরিਦ ਛੱਡ ਦਿੱਤੇ ਉਹਨੇ ਆਪਣੇ ਬੇਟੇ ਨੂੰ ਕਿਹਾ ਮੈਨੂੰ ਮੇਰੇ ਪੁੱਤ ਤੇ ਵਿਸ਼ਵਾਸ ਹੈ ਇਹਨੂੰ ਦਿਖਾ ਦਿਓ ਖੈਰ ਉਹਦਾ ਬੇਟਾ ਵੀ ਪੰਜ ਵਕਤ ਦਾ ਨਵਾਜੀ ਹੈ ilm ਜਾਨਣ ਵਾਲਾ ਮੌਲਵੀ ਹੈ ਉਹ ਗਿਆਨ ਰੱਖਦਾ ਹੈ ਉਹਨੂੰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾ ਦੇ ਮੋਹਰੇ ਬਿਠਾ ਦਿੱਤਾ ਗਿਆ ਇੱਥੋਂ ਤੱਕ ਪਹਿਲਾਂ ਮੈਂ ਪੌੜੀ ਸੁਣਾ ਦਿੱਤਾ ਭਾਈ ਗੁਰਦਾਸ ਜੀ ਲਿਖਦੇ ਪੁੱਛੇ ਪੀਰ ਤਕਰਾਰ ਕਰ ਇਹ ਫਕੀਰ ਵੱਡਾ ਆ ਤਾਈ ਇੱਥੇ ਵਿੱਚ ਬਗਦਾਦ ਦੇ ਵੱਢੀ ਕਰਾਮਾਤ ਦਿਖ ਲਈ ਲੱਖ ਪਤਾਲ ਕਾਸ਼ ਲਖ ਉੜ ਕ ਭਾਲੀ ਖਬਰ ਸੁਣਾਈ ਫਿਰ ਦਰਾਂ ਇਨ ਦਸਤ ਗੀਰ ਅਸਾਂ ਵੀ ਵੇਖਾਂ ਜੋ ਤਹ ਪਾਈ ਦਸਤਗੀਰ ਕਹਿੰਦਾ ਸੀ ਵੀ ਵੇਖਣਾ ਚਾਹੁੰਨੇ ਵਖਾ ਸਕਦੇ ਹੋ ਜੇ ਲੱਖਾਂ ਕਾਸ਼ਪਤਾਲ ਨੇ ਹਜ਼ੂਰ ਨੇ ਚੈਲੰਜ ਕਬੂਲ ਕਰ ਲਿਆ ਵਖਾ ਸਕਦਾ ਹਾਂ ਉਹਨੇ ਕਿ ਮੇਰੇ ਬੇਟੇ ਨੂੰ ਵਖਾ ਦਿਓ ਮੋਹਰੇ ਬਿਠਾ ਦਿੱਤਾ ਗਿਆ ਹੁਣ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਸਤਗੀਰ ਦੇ ਬੇਟੇ ਨੂੰ ਕਹਿੰਦੇ ਨੇ ਬੇਟਾ ਅੱਖਾਂ ਬੰਦ ਕਰ ਜਿਵੇਂ ਮੈਂ ਅਮ ਉਸ ਤਰ੍ਹਾਂ ਤੂੰ ਮਗਰ ਬੋਲਣਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਰੱਬ ਨੇ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੀਰ ਦਸਤਗੀਰ ਦੇ ਬੇਟੇ ਨੂੰ ਜੋ ਪੜਾਇਆ ਸਰੀਰ ਉੱਥੇ ਬੈਠਾ ਰਿਆ ਉਹਦੀ ਸੁਰਤ ਨੂੰ ਲੈ ਕੇ ਬਾਦਸ਼ਾਹ ਪੂਰੇ ਬ੍ਰਹਮੰਡ ਵਿੱਚ ਜੰਤਰਾ ਕਰਾ ਦਿੱਤੀ ਪੀਰ ਦਸਤਗੀਰ ਦੇ ਬੇਟੇ ਨੂੰ ਮੋਹਰੇ ਬਿਠਾਇਆ ਤੇ ਸਹਿਬ ਨੇ ਕਿਹਾ ਮਗਰ ਬੋਲ ਅੱਖਾਂ ਬੰਦ ਕਰਵਾ ਕੇ हजूर ने फिर पढ़िया एक ओंकार सत्तना एक ओ पढ़ो सतना एक ओंकार ਸਤ ਨਾਮ ਇੱਕ ਓੰ ਇੱਕ ਓੰਕਾਰ ਸਤ ਨਾਮ ਇੱਕ ਓ ਸਤ ਗੀਰ ਦੇ ਬੇਟੇ ਦੀ ਸੁਰਤ ਪਾਤਸ਼ਾਹ ਲੱਖਾਂ ਕਾਸ਼ ਪਤਾਲ ਬ੍ਰਹਮੰਡ ਵਿੱਚ ਲੈ ਗਏ ਭਾਈ ਗੁਰਦਾਸ ਜੀ ਲਿਖਦੇ ਨਾਲ ਲਲਿਤਾ ਬੇਟਾ ਪੀਰ ਦਾ ਅੱਖੀ ਮੀਟ ਗਿਆ ਹਵਾਈ ਲੱਖ ਕਾਸ਼ ਪਤਾਲ ਲੱਖ ਅੱਖ ਫੁਰਕ ਵਿੱਚ ਸਭ ਦਿਖਲਾਈ ਵਾਦਸ਼ਾ ਨੇ ਸਾਰੇ ਬ੍ਰਹਿਮੰਡ ਵਿਖਾ ਦਿੱਤੇ ਉਹਨੂੰ ਤੇ ਫਿਰ ਹਜ਼ੂਰ ਨੇ ਕਿਹਾ ਬੇਟਾ ਇਹ ਕਲਯੁਗ ਹੈ ਇੱਥੇ ਸﻘਾ ਪਿਓ ਵੀ ਕਈ ਵਾਰ ਪੁੱਤ ਤੇ ਵਿਸ਼ਵਾਸ ਨਹੀਂ ਕਰਦਾ ਇਹ ਕਲਯੁਗ ਹੈ ਇੱਥੇ ਸﻘਾ ਪਿਓ ਵੀ ਪੁੱਤ ਤੇ ਵਿਸ਼ਵਾਸ ਕਰਨੋਂ ਮੁੱਕਰ ਜਾਂਦਾ ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ ਕੋਈ ਬੰਦਾ ਨਹੀਂ ਕਹਿੰਦਾ ਮੇਰੀ ਔਲਾਦ ਮਾੜੀ ਹੈ ਸਾਰੇ ਬੰਦੇ ਕਹਿੰਦੇ ਚੰਗੇ ਨੇ ਮੇਰੇ ਬੱਚੇ ਬਹੁਤ ਚੰਗੇ ਨੇ ਕਿਸੇ ਨੂੰ ਪੁੱਛ ਕੇ ਵੇਖ ਲਓ ਪਰ ਕਿਤੇ ਨਾ ਕਿਤੇ ਮਨ ਵਿੱਚ 25% ਤਾਂ ਇਹ ਜੀਤ ਪਈ ਹੈ ਇੱਕ ਅੱਧੀ ਐਫ ਡੀ ਆਰ ਬੱਚਿਆਂ ਤੋਂ ਲੁਕੋ ਕੇ ਰੱਖ ਲਈਏ ਕਿਤੇ ਕੰਮ ਆਏਗੀ ਇੱਕ ਅੱਧਾ ਪਲਾਟ ਥੋੜਾ ਆਸੇ ਪਾਸੇ ਰੱਖ ਲਈ ਸਾਰਾ ਥੋੜੀ ਨਾਮ ਕਰਨਾ ਕੱਲ ਨੂੰ ਘਰ ਵਾਲੀ ਦੇ ਮਗਰ ਲੱਗ ਕੇ ਮੈਂ ਬੁੱਢਾ ਹੋ ਕੇ ਫਿਰ ਕੀ ਕਰਨਾ ਕਿਤੇ ਨਾ ਕਿਤੇ ਹੈ 25% ਮਨ ਵਿੱਚ ਵਿਸ਼ਵਾਸ ਬੇਵਿਸ਼ਵਾਸੀ ਹੈ ਸਾਰਾ ਕੁਝ ਨਹੀਂ ਤੁਸੀਂ ਨਾਮ ਕਰਦੇ ਹਜ਼ੂਰ ਨੇ ਕਿਹਾ ਬੇਟਾ ਇਹ ਕਲਯੁਗ ਹੈ ਇੱਥੇ ਸਗਾ ਪਿਓ ਵੀ ਕਈ ਵਾਰ ਪੁੱਤ ਤੇ ਵਿਸ਼ਵਾਸ ਕਰਨੋਂ ਮੁੱਕਰ ਜਾਂਦਾ ਤੂੰ ਲੱਖਾਂ ਬ੍ਰਹਮੰਡ ਦੇ ਇਹ ਕੋਟ ਬ੍ਰਹਮੰਡ ਦੀ ਇਸ ਰਚਨਾ ਵਿੱਚੋਂ ਲੱਖਾਂ ਕਾਸ਼ ਪਤਾਲ ਦੇਖ ਲੈਨੇ ਲੈ ਫਿਰ ਜੇ ਬਖਾਉਣਾ ਤੇ ਪੂਰਾ ਹੀ ਬਖਾਉਣਾ ਚਾਹੀਦਾ ਜੇ ਕਰਾਮਾਤ ਹੈ ਤਾਂ ਫਿਰ ਪੂਰੀ ਕਰਨੀ ਚਾਹੀਦੀ ਹੈ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤੁਰ ਦਰਗਾਹ ਤੋਂ ਉਹਨੂੰ ਉਹ ਚੀਜ਼ ਵਿਖਾਈ ਜਿਹਨੂੰ ਸੱਚ ਖੰਡ ਕਹਿੰਦੇ ਨੇ ਜਿਹਨੂੰ ਸੱਚਮੁੱਚ ਉਹ ਜਗ੍ਹਾ ਕਹਿੰਦੇ ਨੇ ਉਸ ਤੁਰ ਪਤਾਲ ਤੋਂ ਦਰਗਾਹ ਤੋਂ ਇੱਕ ਵਸਤੂ ਪ੍ਰਗਟ ਕੀਤੀ ਕੁੱਲੇ ਵਿੱਚ ਹਜ਼ੂਰ ਨੇ ਕਿਹਾ ਬੁੱਕ ਕਰ ਉਹ ਕੁੱਲਾ ਭਰ ਕੇ ਪ੍ਰਗਟ ਕੀਤਾ ਉਹਨੂੰ ਕੜਾ ਪ੍ਰਸ਼ਾਦ ਕਹਿੰਦੇ ਨੇ ਉਸ ਜਗ੍ਹਾ ਤੇ ਪਹਿਲੀ ਵਾਰ ਪ੍ਰਗਟ ਹੋਇਆ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਕਿੰਦੇ ਲਖ ਪਤਾਲ ਕਾਸ਼ ਲਖ ਅੱਖ ਫੁਰਕ ਵਿੱਚ ਸਭ ਦਿਖ ਲਾਈ ਪਰ ਕਚ ਕਾਲ ਪ੍ਰਸ਼ਾਦ ਦਾ ਤਰੋਂ ਪਤਲੋਂ ਲਈ ਕੜਾਹੀ ਜाहर ਕਲਾ ਨਾ ਛਪੇ ਛਪਾਈ ਜाहर ਕਲਾ ਨਾ ਛਪੇ ਛਪਾਈ ਬਾਦਸ਼ਾਹ ਨੇ ਕਲਾ ਜ਼ਾਹਰ ਕਰਦੀ ਜਦੋਂ ਉਹਦਾ ਬੇਟਾ ਸੁਰਤ ਵਿੱਚ ਸਰੀਰ ਵਿੱਚ ਆਉਂਦਾ ਉੱਚੀ ਆਵਾਜ਼ ਵਿੱਚ ਕਹਿੰਦਾ ਲੱਖਾਂ ਹੀ ਪਤਾਲ ਨੇ ਲੱਖਾਂ ਹੀ ਆਕਾਸ਼ ਨੇ ਕੋਈ ਅੰਤ ਨਹੀਂ ਕੋਈ ਅੰਤ ਨਹੀਂ ਅੱਲਾ ਹੈ ਖੁਦਾ ਹੈ ਗੁਰੂ ਨਾਨਕ ਤੇ ਸਾਧ ਸੰਗਤ ਉਹ ਫਿਰ ਜਿਹੜਾ ਕਚਕੌਲ ਪ੍ਰਸ਼ਾਦ ਦਾ ਸੀ ਨਾ ਪੁੱਲਾ ਹਜ਼ੂਰ ਨੇ ਕਿਹਾ ਸਭ ਨੂੰ ਵਰਤਾ ਕਿਣ ਕਾ ਕਿਣ ਕਾ ਸਭ ਨੂੰ ਵੰਡਿਆ ਪੀਰ ਦਸਤਗੀਰ ਕਹਿੰਦਾ ਹੈ ਹੇ ਬਾਬਾ ਨਾਨਕ ਜੇ ਵਸਤ ਕਬੂ ਚਖ ਕਰ ਨਹੀਂ ਦੇਖੀ ਹੈ ਜੇ ਵਸਤ ਕਿਸ ਲੋਕ ਕੀ ਹੈ ਹਜ਼ੂਰ ਨੇ ਕਿਹਾ ਇਹ ਸੱਚ ਕੰਡ ਤੁਰਦ ਗਾਦੀ ਵਸਤੂ ਹੈ ਉਹਨਾਂ ਕੇ ਪਾਦਸ਼ਾ ਜੇ ਸਭ ਨੂੰ ਵਰਤੌਣੀ ਹੋਵੇ ਫਿਰ ਪਾਦਸ਼ਾ ਨੇ ਤਿਹਾਵਲ ਤਿੰਨ ਚੀਜ਼ਾਂ ਮੰਗਾਈਆਂ ਉਸ ਜਗ੍ਹਾ ਤੇ ਭਾਰੀ ਮਾਤਰਾ ਵਿੱਚ ਫਿਰ ਕੜਾ ਪ੍ਰਸ਼ਾਦੀ ਦੇਖ ਤਿਆਰ ਕੀਤੀ ਪਹਿਲੀ ਵਾਰ ਬਗਦਾਦ ਵਿੱਚ ਵਰਤਾਈ ਉਸ ਤੋਂ ਬਾਅਦ ਸਾਸ ਸੰਗਤ ਗੁਰੂ ਨਾਨਕ ਸਾਹਿਬ ਦੇ ਘਰ ਦੀ ਮਰਿਆਦਾ ਰਹੀ ਹੈ ਅੱਜ ਕੜਾ ਪ੍ਰਸ਼ਾਦ ਉਹ ਜੋ ਵਰਤਾਇਆ ਜਾਂਦਾ ਹੈ ਔਰ ਜਦੋਂ ਸਭ ਨੇ ਉਹ ਕਿਣਕਾ ਮਾਤਰ ਛਕਿਆ ਜੋ ਗੁਰੂ ਨਾਨਕ ਸਾਹਿਬ ਨੇ ਗਾਇਆ ਉਹ ਪੀਰ ਦਸਤਗੀਰ ਦੇ ਬੇਟੇ ਨੇ ਗਾਇਆ ਔਰ ਪੂਰੇ ਬਗਦਾਦ ਨੇ ਫਿਰ ਉਹ ਗਾਇਆ ਤੁਹਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜੋ ਬੋਲਿਆ ਪੀਰ ਦਸਤਗੀਰ ਦਾ ਬੇਟਾ ਗਾ ਰਿਹਾ ਸੀ ਪੂਰਾ ਬਗਦਾਦ ਪੀਰ ਦਸਤਗੀਰ ਔਰ ਸਭ ਮਗਰ ਗਾ ਰਹੇ ਸੀ ਹਜ਼ੂਰ ਨੇ ਕੀ ਉਹਨਾਂ ਨੂੰ ਪੜ ਕੇ ਸੁਣਾਇਆ ਸਾਹਿਬ ਕਹਿੰਦੇ ਬਲੇ ਹਾਰੀ ਕੁਦਰਤ ਵਸੇ ਤੇਰਾ ਅੰਤ ਨਾ ਜਾਈ ਲਖਿਆ ਪੜੋ ਸਾਰੇ ਵੱਲੇ ਹਾਰੀ ਕੁਦਰਤ ਵਸਿਆ ਵੱਲੇ ਹਾਰੀ ਕੁਦਰਤ ਵਸਿਆ ਵੱਲੇ ਹਾਰੀ ਕੁਦਰਤ ਵੱਲੇ ਹਾਰੀ ਤੇਰਾ ਅੰਤ ਨਾ ਜਾਈ ਲਖੇ ਆ ਤੇਰਾ ਅੰਤ ਨਾ ਜਾਈ ਲਖੇ ਆ ਤੇਰਾ ਅੰਤ ਨਾ ਜਾਈ ਲਖੇ ਆ ਤੇਰਾ ਵੱਲਹਾਰੀ ਕੁਦਰਤ ਵਸੇ ਆ ਵੱਲਹਾਰੀ ਕੁਦਰਤ ਵਸੇ ਆ ਵੱਲਹਾਰੀ ਕੁਦਰਤ ਦਲਹਾਰੀ ਤੇਰਾ ਅੰਤ ਨਾ ਜਾਏ ਲਖੇ ਆ ਤੇਰਾ ਅੰਤ ਨਾ ਜਾਏ ਲਖੇ ਆ ਤੇਰਾ ਅੰਤ ਤੇਰਾ ਅੰਤ ਨਾ ਜਾਏ ਵੱਲੇ ਹਾਰੀ ਕੁਦਰਤ ਵਸੇ ਆ ਵੱਲੇ ਹਾਰੀ ਕੁਦਰਤ ਵਸੇ ਆ ਵੱਲੇ ਹਾਰੀ ਕੁਦਰਤ ਵੱਲੇ ਹਾਰੀ ਕੁਦਰਤ ਵਸੇ ਆ ਸਾਰੇ ਬਗਦਾਦ ਨੇ ਗਾਇਆ ਔਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ حضرت ਗੁਰੂ ਨਾਨਕ ਬਾਬਾ ਕਰਕੇ ਨਮਸ਼ਿਕਾਰ ਕੀਤੀ ਅੱਜ ਤੱਕ ਬਗਦਾਦ ਵਿੱਚ ਬਾਦਸ਼ਾਹ ਦੇ ਨਾਮ ਤੇ ਉਹ ਗੁਰਦੁਆਰਾ ਬਣਿਆ ਵੈਸੇ ਮੈਂ ਨਹੀਂ ਵਖਿਆ ਜਿਹੜੇ ਸੱਜਣ ਗਏ ਨੇ ਉਹਨਾਂ ਦੱਸਿਆ ਉਸ ਗੁਰਦੁਆਰੇ ਵਿੱਚ ਇੱਕ ਬੇੜਾ ਵੀ ਖੜਾ ਹੈ ਜਦੋਂ ਬਾਦਸ਼ਾਹ ਨੂੰ ਜੈਜਾਕਾਰ ਹੋਈ ਨਾ ਤਾਂ ਤਿੰਨ ਦਿਨ ਮਹਾਰਾਜ ਬਗਦਾਦ ਵਿੱਚ ਰਹੇ ਗੜ ਬਗਦਾਦ ਨਵਾਏ ਕੈ ਮੱਕਾ ਮਦੀਨਾ ਸਭ ਨਵਾਏ ਸਭ ਮੁਸਲਮਾਨ ਮੱਕਾ ਮਦੀਨਾ ਬਗਦਾਦ ਦੇ ਲੋਕ ਨਿਵੇ ਇਹ ਕਮਾਈ ਆ ਕੇ ਰੌਲਾ ਪਾਉਂਦੀ ਐ ਤੂੰ ਖੁਦਾ ਹੈ ਤੂੰ ਖੁਦਾ ਹੈ ਬਾਦਸ਼ਾਹ ਨੇ ਕਹੇ ਨਹੀਂ ਖੁਦਾ ਦਾ ਬੰਦਾ ਉਹ ਲੋਕੀ ਬੋਲੇ ਮਹਾਰਾਜੇ ਪਾਗਲ ਐ ਮਾਈ ਸਤਗੁਰਾਂ ਕੇ ਪਾਗਲ ਨਹੀਂ ਐ ਮਹਾਰਾਜੇ ਸਤਮੁੱਚ ਪਾਗਲ ਐ ਕਈ ਵਰੇ ਗੁਜ਼ਰ ਗਏ ਨੇ ਇਹਦੇ ਪੁੱਤ ਨੂੰ ਪਿੰਡੋਂ ਵਿਆਹਣ ਗਏ ਸੀ ਦਰਿਆ ਦੇ ਪਾਰ ਮਹਾਰਾਜ ਜਦੋਂ ਵਿਆਹ ਕੇ ਵਾਪਸ ਆਉਂਦੇ ਸੀ ਨਾ ਇਹ ਘਰ ਵਿੱਚ ਸਗਨ ਤੇ ਤੇਲ ਇਕੱਠਾ ਕਰਕੇ ਮਾਈਆਂ ਲੈ ਕੇ ਬਰਾਤ ਦੀ ਉਡੀਕ ਕਰ ਰਹੀ ਸੀ ਮੇਰੇ ਪੁੱਤ ਨੇ ਵਿਆਹ ਕੇ ਹੋਣੇ ਮਹਾਰਾਜ ਬਰਾਤ ਸਮੇਤ ਬੇੜਾ ਡੁੱਬ ਗਿਆ ਕੋਈ ਵੀ ਵਾਪਸ ਨਾ ਮੁੜਿਆ ਸਭ ਡੁੱਬ ਗਏ ਇਹ ਉਦੋਂ ਦੀ پاگل ਹੋਈ ਹੁਣ ਉਹ ਪਾਤਸ਼ਾਹ ਨੂੰ ਕਹਿੰਦੀ ਤੂੰ ਖੁਦਾ ਹੈ ਮਹਾਰਾਜ ਹਜ਼ੂਰ ਨੇ ਕਿਹਾ ਮੈਂ ਖੁਦਾ ਦਾ ਬੰਦਾ ਹਾਂ ਹੁਣ ਕੇ ਜੇ ਫਿਰ ਖੁਦਾ ਦਾ ਬੰਦਾ ਹੈ ਤਾਂ ਖੁਦਾ ਹੱਥ ਤੱਕ ਤਾਂ ਪਹੁੰਚੇ ਨਾ ਦੱਸ ਮੇਰੇ ਪੁੱਤ ਦਾ ਬੇੜਾ ਕਦੋਂ ਆਏਗਾ ਮੇਰਾ ਪੁੱਤ ਵਿਆਹ ਕੇ ਕਦੋਂ ਆਏਗਾ ਰੋਜ ਦਰਿਆ ਦੇ ਕੰਢੇ ਵਹਿ ਜਾਂਦੀ ਐ ਸਵੇਰ ਤੋਂ ਸ਼ਾਮਾਂ ਤੱਕ ਸੂਰਜ ਡੁੱਬਣ ਤੱਕ ਬੈੰਦੀ ਐ ਪਾਗਲਾਂ ਦੀ ਤਰ੍ਹਾਂ ਉੱਠ ਕੇ ਫਿਰ ਵਾਪਸ ਆ ਜਾਂਦੀ ਐ ਕਈ ਵਰਿਆਂ ਤੁੱਥੇ ਰਹੀ ਸਾਥ ਸੰਗਤ ਕਿਤੇ ਤੁਸੀਂ ਵਿਸ਼ਵਾਸ ਨਹੀਂ ਕਰੋਗੇ ਅਸੀਂ ਤਰਕ ਕਰਨ ਵਾਲੇ ਲੋਕਾਂ ਉਹ ਬਗੜਾਦੀ ਲੋਕ ਇਸ ਗੱਲ ਤੇ ਵਿਸ਼ਵਾਸ ਕਰਦੇ ਨੇ ਬਾਦਸ਼ਾਹ ਨੇ ਕਿਹਾ ਦੱਸ ਤੇਰੇ ਪੁੱਤ ਦਾ ਬੇੜਾ ਕਿੱਥੇ ਡੁੱਬਿਆ ਸੀ ਉਹ ਦਰਿਆ ਦੇ ਕੰਢੇ ਲੈ ਗਏ ਉਸ ਮਾਈ ਦਾ ਵਿਰਾਗ ਨਾ ਵੇਖਿਆ ਗਿਆ ਔਰ ਹਜ਼ੂਰ ਨੇ ਕਿਹਾ ਨੂੰ ਇੰਨਾ ਵਿਸ਼ਵਾਸ ਹੈ ਇਹ ਰੋਜ ਸਵੇਰੇ ਦਰਿਆ ਦੇ ਕੰਢੇ ਬਹਿ ਜਾਂਦੀ ਹੈ ਸੂਰਜ ਡੁੱਬੇ ਉੱਠ ਕੇ ਆ ਜਾਂਦੀ ਹੈ ਸਵੇਰੇ ਫਿਰ ਬਹਿ ਜਾਂਦੀ ਹੈ ਅੱਜ ਤਾਂ ਮੇਰੇ ਪੁੱਤ ਨੇ ਵਿਆਹ ਕੇ ਆਉਣਾ ਹੀ ਔਣੇ ਅੱਜ ਤੇ ਮੇਰੇ ਪੁੱਤ ਨੇ ਵਿਆਹ ਕੇ ਆਉਣਾ ਹੀ ਔਣੇ ਇੰਨੇ ਸਾਲਾਂ ਤੋਂ ਵਿਸ਼ਵਾਸ ਵਿੱਚ ਬੈਠੀ ਹੈ ਮਾਈ ਇਹ ਵਿਸ਼ਵਾਸ ਦਾ ਰਸਤਾ ਸਿੱਧਾ ਰੱਬ ਦੇ ਘਰ ਜਾਂਦਾ ਹੈ ਹਜ਼ੂਰ ਸੱਚੇ ਬਾਦਸ਼ਾਹ ਨੇ ਦੁੱਬਿਆ ਬੇੜਾ ਕਿੰਨੇ ਵਰਿਆਂ ਵੱਧ ਧਾਰਿਆ ਔਰ ਸਾਧ ਸੰਗਤ ਕਹਿੰਦੇ ਨੇ ਗੁਰੂ ਨਾਨਕ ਸਹਿ ਮਹਾਰਾਜ ਨੇ ਮਾਈ ਨੂੰ ਕਿਹਾ ਲੈ ਕਿਣਲਾ ਕੋਈ ਬੰਦਾ ਬਰਾਤੀ ਰਹਿ ਨਾ ਜਾਵੇ ਉਹ ਬੇੜਾ ਅੱਜ ਤੱਕ ਬਗਦਾਦ ਦੇ ਉਹ ਸ਼ਹਿਰ ਵਿੱਚ ਪਿਆ ਉਹਨੂੰ ਉਹ ਹਜ਼ਰਤ ਸਾਹਿਬ ਕਹਿ ਕੇ ਪੂਜਦੇ ਨੇ ਹਜ਼ਰਤ ਗੁਰੂ ਨਾਨਕ ਬਾਬਾ ਦਾ ਧਾਰਿਆ ਬੇੜਾ ਸਾਧ ਸੰਗਤ ਸਤਗੁਰੂ ਗੁਰੂ ਨਾਨਕ ਸਹਿ ਮਹਾਰਾਜ ਕਿਰਪਾ ਕਰਨ ਅਸੀਂ ਵਿਸ਼ਵਾਸ ਵਿੱਚ ਆਈਏ ਸਾਡੇ ਅੰਦਰ ਭਰੋਸਾ ਜੱਗੇ ਗੁਰੂ ਤੇ ਵਿਸ਼ਵਾਸ ਆਵੇ ਕੱਲੇ ਕਹਿਣ ਜੋ ਕਿੰਨਾਂ ਨ ਰਹਿ ਜਈਏ ਬਸ ਸਭ ਤੇ ਵੱਡਾ ਸਤਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਗੋਂਦੇ ਰੋ ਤੇ ਫਿਰ ਮਾਫ ਕਰਿਓ ਤੁਸੀਂ ਸੋਮਵਾਰ ਕਿਸੇ ਹੋਰ ਦਾ ਵਰਤ ਰੱਖੋ ਮੰਗਲਵਾਰ ਕਿਸੇ ਮਾਈ ਦੀ ਪੂਜਾ ਕਰੋ ਵੀਰਵਾਰ ਕਿਸੇ ਬਾਬੇ ਦੇ ਜਾਓ ਸ਼ਨੀਵਾਰ ਕੇ ਤੇਲ ਪਾਓ ਫਿਰ ਕੋ ਗੁਰੂ ਨਾਨਕ ਦੇ ਸਿੱਖ ਫਿਰ ਗੁਰੂ ਨਾਨਕ ਦੇ ਨਹੀਂ ਜਿਹੜਾ ਗੁਰੂ ਨਾਨਕ ਦਾ ਸਿੱਖ ਹੈ ਉਹ ਸਾਧ ਸੰਗਤ ਸਤਿਕਾਰ ਸਭ ਦਾ ਕਰਦਾ ਹੈ ਪਰ ਸੀਸ ਅਕਾਲਪੁਰਖ ਰੱਬ ਅੱਗੇ ਚੁਕਾਉਂਦਾ ਉਹ ਸਬਾਏ ਗੁਰੂ ਤੋਂ ਹੋਰ ਕਿਸੇ ਕੋਲ ਮੰਗ ਨਹੀਂ ਰੱਖਦਾ ਸਬਾਏ ਗੁਰੂ ਤੋਂ ਕਿਸੇ ਕੋਲੋਂ ਨਹੀਂ ਮੰਗਦਾ ਜੇ ਤਾਂ ਮਾਲਕ ਵੱਡਾ ਹੋਵੇ ਉਹ ਕਿਸੇ ਹੋਰ ਕੋਲੋਂ ਮੰਗੇ ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਉਹਨੂੰ ਲੱਜਾ ਆਉਣੀ ਚਾਹੀਦੀ ਹੈ ਇਹ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ ਭਾਈ ਜਿਹੜਾ ਮਾਲਕ ਸਾਹਿਬ ਜਿਹਦਾ ਆਪ ਵੱਡਾ ਹੋਵੇ ਉਹ ਦੂਜੇ ਕੋਲੋਂ ਮੰਗੇ ਉਹਨੂੰ ਲਾਜ ਨਹੀਂ ਆਉਂਦੀ ਜੇ ਦੂਜੇ ਪਾਸੋਂ ਮੰਗੀ ਹੈ ਤਾਂ ਲਾਜਮ ਰਹੀ ਹੈ ਉਹਨੂੰ ਸ਼ਰਮ ਨਾਲ ਮਰਨਾ ਚਾਹੀਦਾ ਐਡੇ ਵੱਡੇ ਗੁਰੂ ਦਾ ਸਿੱਖ ਹੋ ਕੇ ਕਿਸੇ ਹੋਰ ਕੋਲ ਮੰਗੇ